ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa ਐਂਡ ਸੰਧੂ ਵਲੌਗ। ਬਹੁਤ ਚੰਗੀ ਖੁਸ਼ਖਬਰੀ ਕੈਨੇਡਾ ਤੋਂ ਸਾਹਮਣੇ ਆਈ ਹੈ। ਲਗਾਤਾਰ ਨੈਗੇਟਿਵ ਨਿਊਜ਼ ਦੇ ਵਿਚਕਾਰ ਕੈਨੇਡਾ ਤੋਂ T R to P R programme ਦੇ ਅੰਡਰ ਹੁਣ ਤੁਸੀਂ ਓਪਨ ਵਰਕ ਪਰਮਿਟ ਅਪਲਾਈ ਕਰ ਸਕਦੇ ਹੋ। ਕੌਣ ਕਰ ਸਕਦਾ ਹੈ, ਐਲੀਜੀਬਿਲਿਟੀ ਕ੍ਰਾਈਟੇਰੀਆ ਕੀ ਹੈ, ਇਸ ਪਾਲਿਸੀ ਨੂੰ ਲੈ ਕੇ ਨਵੀਂ ਅਪਡੇਟ ਕੀ ਹੈ ਤੇ ਇਸ ਪਾਲਿਸੀ ਨਾਲ ਜੁੜੀ ਹੋਈ ਹਰ ਅਪਡੇਟ ਜਿਹੜੀ ਹੁਣ ਤੱਕ ਦੀ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰਨੀ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਪੋਜ਼ਿਟਿਵ ਅਪਡੇਟ ਕਹੀ ਜਾ ਸਕਦੀ ਹੈ ਹੁਣ ਤੱਕ ਦੀ, ਖਾਸ ਕਰਕੇ ਜੇਕਰ ਦੋ ਹਜ਼ਾਰ ਚੌਵੀ ਤੇ ਦੇਖੀ ਜਾਵੇ ਤਾਂ ਜਾਂਦੇ ਜਾਂਦੇ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਚੰਗੀ ਖਬਰ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਸਿਰਫ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕਿਪਸ ਨੋਟ ਐਸਓਪੀ ਛਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਕੈਨੇਡਾ ਨੇ ਇੱਕ T R to P R pathway program ਸ਼ੁਰੂ ਕੀਤਾ ਸੀਗਾ। ਹੁਣ ਜਿਹੜਾ T R to P R programme ਸ਼ੁਰੂ ਕੀਤਾ ਸੀਗਾ, ਉਹ ਉਦੋਂ ਸ਼ੁਰੂ ਕੀਤਾ ਸੀ ਜਦੋਂ ਕੋਵਿਡ ਦੇ ਹਾਲਾਤ ਸੀਗੇ ਦੋ ਹਜ਼ਾਰ ਇੱਕੀ ਦੇ ਵਿੱਚ। ਨਵੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਇਸ ਪਾਲਿਸੀ ਨੂੰ ਟੈਂਪਰੇਰੀ ਤੌਰ ਦੇ ਉੱਤੇ ਕਲੋਜ਼ ਕਰ ਦਿੱਤਾ ਗਿਆ ਸੀਗਾ, ਯਾਨੀ ਇਹ ਟੰਮ ਪਾਲਿਸੀ ਜਿਹੜੀ ਹੈ ਉਸ ਨੂੰ ਬੰਦ ਕਰ ਦਿੱਤਾ ਗਿਆ ਸੀਗਾ। ਜਦੋਂ ਇਹ ਪਾਲਿਸੀ ਬੰਦ ਕੀਤੀ ਗਈ, ਉਦੋਂ ਤੱਕ ਜਿੰਨਿਆਂ ਨੇ ਵੀ ਇਸ ਪਾਲਿਸੀ ਦੇ ਅੰਡਰ ਕੈਨੇਡਾ ਦੇ ਵਿੱਚ ਪੀਆਰ ਦੀ ਐਪਲੀਕੇਸ਼ਨ ਲਗਾਈ ਸੀਗੀ, ਜਿਨ੍ਹਾਂ ਦੇ ਐਪਲੀਕੇਸ਼ਨ ਹਾਲੇ ਪੈਂਡਿੰਗ ਹੈ, ਜਿਨ੍ਹਾਂ ਤੇ ਹਾਲੇ ਡਿਸੀਜਨ ਨਹੀਂ ਮਿਲਿਆ, ਪਰ ਉਹਨਾਂ ਨੂੰ A O R ਯਾਨੀ ਐਕਨੋਲਜਮੈਂਟ ਆਫ ਰਿਸਿਪਟ ਜਿਹੜੀ ਹੈ ਉਹ ਰਿਸੀਵ ਹੋ ਚੁੱਕੀ ਹੈ, ਉਹਨਾਂ ਦਾ ਵੈਲਿਡ ਇੰਗਲਿਸ਼ ਦਾ ਲੈਂਗੁਏਜ ਟੈਸਟ ਹੈ ਜਾਂ ਫਿਰ ਉਹਨਾਂ ਦਾ ਜਿਹੜਾ ਵਰਕ ਪਰਮਿਟ ਹੈ ਉਹਦੀ ਮਿਆਦ ਚਾਰ ਮਹੀਨੇ ਤੋਂ ਘੱਟ ਦੀ ਬਚੀ ਹੈ, ਤਾਂ ਉਹ ਹੁਣ ਓਪਨ ਵਰਕ ਪਰਮਿਟ ਕੈਨੇਡਾ ਦੇ ਵਿੱਚ ਅਪਲਾਈ ਕਰ ਸਕਦੇ ਨੇ ਇਸ ਪਾਲਿਸੀ ਦੇ ਅੰਡਰ। ਦੋ ਹਜ਼ਾਰ ਛੱਬੀ ਤੱਕ ਉਹਨਾਂ ਦਾ ਵਰਕ ਪਰਮਿਟ ਐਕਸਟੈਂਡ ਹੋ ਜਾਣਾ ਹੈ। ਦਸੰਬਰ ਦੋ ਹਜ਼ਾਰ ਛੱਬੀ ਤੱਕ ਉਹਨਾਂ ਨੂੰ ਆਜ਼ਾਦੀ ਮਿਲ ਜੇਗੀ ਕੈਨੇਡਾ ਦੇ ਵਿੱਚ ਕੰਮ ਕਰਨ ਦੀ। ਸਿਰਫ ਜਿਹੜੇ ਪ੍ਰਿੰਸੀਪਲ ਐਪਲੀਕੈਂਟ ਸੀਗੇ ਉਹਨਾਂ ਨੂੰ ਹੀ ਨਹੀਂ ਫਾਇਦਾ ਹੋਣਾ, ਸਗੋਂ ਉਹਨਾਂ ਦੇ ਨਾਲ ਜਿਹੜੇ ਵੀ ਉਹਨਾਂ ਦੇ ਫੈਮਿਲੀ ਮੈਂਬਰ ਸੀ, ਭਾਵੇਂ ਕੋਈ ਸਪਾਊਸ, ਕਾਮਨ ਲਾ ਪਾਰਟਨਰ ਜਾਂ ਇੰਡੀਪੈਂਡੈਂਟ ਸੀਗੇ, ਉਹਨਾਂ ਨੂੰ ਵੀ ਹੁਣ ਪੀਆਰ ਦੀ ਐਪਲੀਕੇਸ਼ਨ ਜੇਕਰ ਉਹਨਾਂ ਦੀ ਵੀ ਲੰਬਿਤ ਪਈ ਸੀਗੀ, ਪੈਂਡਿੰਗ ਪਈ ਸੀ, ਤੇ ਉਹ ਵੀ ਹੁਣ O W P ਯਾਨੀ ਕਿ ਓਪਨ ਵਰਕ ਪਰਮਿਟ ਜਿਹੜਾ ਉਹ ਅਪਲਾਈ ਕਰ ਸਕਦੇ ਨੇ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਅਪਡੇਟ ਹੈ। ਹੁਣ ਜਿਹੜੀ ਇਹ ਟੈਂਪਰੇਰੀ ਪਬਲਿਕ ਪਾਲਿਸੀ ਸੀਗੀ, ਉਸ ਨੂੰ ਐਕਸਟੈਂਡ ਕਰਕੇ ਦਸੰਬਰ ਇਕੱਤੀ ਦੋ ਹਜ਼ਾਰ ਛੱਬੀ ਤੱਕ ਵਧਾ ਦਿੱਤਾ ਗਿਆ ਹੈ, ਯਾਨੀ ਕਿ ਇਕੱਤੀ ਦਸੰਬਰ ਦੋ ਹਜ਼ਾਰ ਛੱਬੀ ਤੱਕ ਹੁਣ ਰਾਹਤ ਦੀ ਸਾਹ ਜਿਹੜੀ ਹੈ ਉਹ ਇਹ ਲੈਣਗੇ। ਦਰਅਸਲ ਇਹ ਪਬਲਿਕ ਪਾਲਿਸੀ ਕੈਨੇਡਾ ਲੈ ਕੇ ਇਸ ਕਰਕੇ ਆਇਆ ਸੀ ਕਿਉਂਕਿ ਕੋਵਿਡ ਤੋਂ ਬਾਅਦ ਜਦੋਂ ਲੇਬਰ ਸ਼ਾਰਟੇਜ ਸੀਗੀ, ਤਾਂ ਉਹਨੂੰ ਪੂਰੀ ਕਰਨ ਵਾਸਤੇ ਕੈਨੇਡਾ ਨੇ ਪਬਲਿਕ ਪਾਲਿਸੀ ਅਨਾਉਂਸ ਕੀਤੀ ਸੀ, ਜਿਹਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਭਈ ਜਿਹੜੇ ਵੀ ਵਿਦਇਨ ਕੈਨੇਡਾ ਨੇ ਟੈਂਪਰੇਰੀ ਜਿਨ੍ਹਾਂ ਦਾ ਕਹਿ ਸਕਦੇ ਆ ਕਿ ਸਟੇਟਸ ਹੈ, ਉਹ ਆਪਣੇ ਸਟੇਟਸ ਨੂੰ ਪਰਮਾਨੈਂਟ ਦੇ ਲਈ ਸ਼ਿਫਟ ਕਰ ਸਕਦੇ ਨੇ, ਭਾਵੇਂ ਉਹ ਇੰਟਰਨੈਸ਼ਨਲ ਗ੍ਰੈਜੂਏਟ ਨੇ, ਭਾਵੇਂ ਫੋਰਨਰ ਵਰਕਰ ਨੇ। ਉਹਨਾਂ ਵਾਸਤੇ ਇੱਕ ਪ੍ਰੋਗਰਾਮ, ਪਾਥਵੇ ਪ੍ਰੋਗਰਾਮ ਜਿਹੜਾ ਉਹ ਟੈਂਪਰੇਰੀ ਤੌਰ ਤੇ ਲਾਂਚ ਕੀਤਾ ਗਿਆ ਸੀਗਾ ਤੇ ਇਸ ਜਿਹੜਾ ਟੈਂਪਰੇਰੀ ਪ੍ਰੋਗਰਾਮ ਲਾਂਚ ਕੀ ਲਾਂਚ ਕੀਤਾ ਗਿਆ ਸੀਗਾ, ਇਸ ਪ੍ਰੋਗਰਾਮ ਦੇ ਅੰਡਰ ਬਹੁਤ ਲੋਕਾਂ ਨੇ ਐਪਲੀਕੇਸ਼ਨ ਲਗਾਈ। ਕਈਆਂ ਨੂੰ ਪੀਆਰ ਮਿਲ ਗਈ ਤੇ ਕਈਆਂ ਦੀ ਐਪਲੀਕੇਸ਼ਨ ਜਿਹੜੀ ਉਹ ਹਾਲੇ ਅੰਡਰ ਪ੍ਰੋਸੈਸ ਹੈ। ਸੋ ਜਿਨ੍ਹਾਂ ਦੀ ਐਪਲੀਕੇਸ਼ਨ ਹਾਲੇ ਅੰਡਰ ਪ੍ਰੋਸੈਸ ਹੈ, ਜਿਨ੍ਹਾਂ ਦੀ ਐਪਲੀਕੇਸ਼ਨ ਹਾਲੇ ਕੰਪਲੀਟ ਨਹੀਂ ਹੋਈ, ਉਹਨਾਂ ਵਾਸਤੇ ਇਹ ਇੱਕ ਬਹੁਤ ਚੰਗੀ ਅਪਡੇਟ ਕਹੀ ਜਾ ਸਕਦੀ ਹੈ। ਹੁਣ ਐਲੀਜੀਬਿਲਿਟੀ ਕ੍ਰਾਈਟੇਰੀਆ ਧਿਆਨ ਨਾਲ ਸਮਝੋ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜਿਹੜੀ ਉਹਨਾਂ ਨੇ ਪੀਆਰ ਦੀ ਐਪਲੀਕੇਸ਼ਨ ਲਗਾਈ ਹੈ, ਉਹ ਤੇ ਉਹਨਾਂ ਨੂੰ A O R receive ਹੋ ਗਿਆ ਹੋਣਾ ਚਾਹੀਦਾ, ਯਾਨੀ ਐਕਨੋਲਜਮੈਂਟ ਆਫ ਰਿਸਿਪਟ ਜਿਹੜੀ ਹੈ ਉਹ ਉਹਨਾਂ ਨੂੰ ਮਿਲ ਗਈ ਹੋਣੀ ਚਾਹੀਦੀ ਹੈ। ਦੂਜਾ ਇਹਦਾ ਐਲੀਜੀਬਿਲਿਟੀ ਕ੍ਰਾਈਟੇਰੀਆ ਹੈ ਕਿ ਭਈ ਤੁਹਾਡਾ ਜਿਹੜਾ ਵਰਕ ਪਰਮਿਟ ਹੈ ਉਹਦੀ ਮਿਆਦ, ਯਾਨੀ ਕਿ ਉਹਦੀ ਵੈਲਿਡਿਟੀ ਚਾਰ ਮਹੀਨੇ ਤੋਂ ਜ਼ਿਆਦਾ ਨਾ ਪਈ ਹੋਵੇ। ਜੇਕਰ ਅੰਡਰ ਚਾਰ ਮੰਥ ਹੈ, ਚਾਰ ਮਹੀਨੇ ਦੀ ਗੱਲ ਕਰ ਰਹੇ ਹਾਂ, ਅਗਰ ਅੰਡਰ ਚਾਰ ਮੰਥ ਹੈ ਤਾਂ ਤੁਸੀਂ ਆਪਣਾ ਵਰਕ ਪਰਮਿਟ ਐਕਸਟੈਂਡ ਕਰਵਾ ਸਕਦੇ ਹੋ। ਉਸ ਤੋਂ ਬਾਅਦ ਤੁਹਾਡਾ ਜਿਹੜਾ ਸਟੇਟਸ ਹੈ ਉਹ ਕੈਨੇਡਾ ਦੇ ਵਿੱਚ ਵੈਲਿਡ ਹੋਣਾ ਚਾਹੀਦਾ ਹੈ ਤੇ ਉਸ ਤੋਂ ਇਲਾਵਾ ਜਿਹੜਾ C L B, ਯਾਨੀ ਕਿ ਲੈਂਗੁਏਜ ਦਾ ਐਬਿਲਿਟੀ ਟੈਸਟ ਹੈ, ਉਹ ਤੁਹਾਡਾ ਵੈਲਿਡ ਹੋਣਾ ਚਾਹੀਦਾ ਹੈ। ਇਹਦੇ ਵਾਸਤੇ ਹੈਲਥ ਕੇਅਰ ਵਰਕਰ, ਜਿਹੜੇ ਵਰਕਰ ਸੀਗੇ ਕੈਨੇਡਾ ਦੇ ਵਿੱਚ, ਭਾਵੇਂ ਉਹ ਹੈਲਥ ਕੇਅਰ ਦੇ ਸੀਗੇ ਜਾਂ ਫਿਰ ਐਸੈਂਸ਼ੀਅਲ ਵਰਕਰ ਸੀਗੇ ਜਿਹੜੇ ਨਾਨ ਹੈਲਥ ਕੇਅਰ ਦੇ ਨਾਲ ਜੁੜੇ ਹੋਏ ਸੀ, ਉਹਨਾਂ ਨੂੰ C L B level ਚਾਰ ਇੰਗਲਿਸ਼ ਜਾਂ ਫ੍ਰੈਂਚ ਵਿੱਚ ਚਾਹੀਦਾ ਸੀਗਾ। ਜੇਕਰ ਕੋਈ ਇੰਟਰਨੈਸ਼ਨਲ ਗ੍ਰੈਜੂਏਟ ਸੀਗਾ ਕੈਨੇਡੀਅਨ ਇੰਸਟੀਚਿਊਟ ਤੋਂ, ਤਾਂ ਉਹਨਾਂ ਨੂੰ C L B level ਪੰਜ ਚਾਹੀਦਾ ਸੀ ਇੰਗਲਿਸ਼ ਜਾਂ ਫ੍ਰੈਂਚ ਦਾ। ਜੇਕਰ ਕੋਈ ਫ੍ਰੈਂਚ ਸਪੀਕਰ ਸੀਗਾ ਤਾਂ ਉਹਨਾਂ ਨੂੰ, ਭਾਵੇਂ ਉਹ ਹੈਲਥ ਕੇਅਰ ਦਾ ਸੀ ਜਾਂ ਐਸੈਂਸ਼ੀਅਲ ਨਾਨ ਹੈਲਥ ਕੇਅਰ ਦੇ ਵਿੱਚ ਸੀਗਾ, ਯਾਨੀ ਕਿ ਜਿਹੜੀਆਂ ਮੁੱਢਲੀਆਂ ਸਹਾਇਤਾ ਹੁੰਦੀਆਂ ਨੇ ਉਹਦੇ ਵਿੱਚ ਸੀਗਾ, ਤਾਂ ਉਹਨਾਂ ਨੂੰ ਫ੍ਰੈਂਚ ਵਿੱਚ ਚਾਰ C L B level ਚਾਹੀਦਾ। ਜੇ ਫ੍ਰੈਂਚ ਸਪੀਕਰ ਇੰਟਰਨੈਸ਼ਨਲ ਗ੍ਰੈਜੂਏਟ ਸੀਗਾ ਕੈਨੇਡੀਅਨ ਇੰਸਟੀਚਿਊਟ ਤੋਂ, ਤਾਂ ਉਹਨਾਂ ਨੂੰ C L B level ਪੰਜ ਚਾਹੀਦਾ ਹੈ ਫ੍ਰੈਂਚ ਦਾ। ਸੋ ਇਹ ਇਹਨਾਂ ਦਾ ਕਹਿ ਸਕਦੇ ਆ ਕਿ ਜਿਹੜਾ ਇੰਗਲਿਸ਼ ਐਬਿਲਿਟੀ ਟੈਸਟ ਹੈ ਉਹਦੀ ਗੱਲ ਕੀਤੀ ਹੈ, ਯਾਨੀ ਕਿ ਤੁਹਾਡਾ A O R ਆਇਆ ਹੋਣਾ ਚਾਹੀਦਾ ਹੈ, ਤੁਹਾਡਾ ਵਰਕ ਪਰਮਿਟ ਜਿਹਦਾ ਉਹਦੀ ਵੈਲਿਡਿਟੀ ਚਾਰ ਮਹੀਨੇ ਤੋਂ ਜ਼ਿਆਦਾ ਨਾ ਬਚੀ ਹੋਵੇ। ਉਸ ਤੋਂ ਇਲਾਵਾ ਤੁਹਾਡਾ ਜਿਹੜਾ ਲੈਂਗੁਏਜ ਟੈਸਟ ਹੈ ਉਹ ਵੈਲਿਡ ਹੋਣਾ ਚਾਹੀਦਾ ਹੈ ਤੇ ਇਹ ਜਿਹੜਾ ਇਹਦਾ ਐਲੀਜੀਬਿਲਿਟੀ ਕ੍ਰਾਈਟੇਰੀਆ, ਤੁਹਾਡੀ ਫਾਈਲ ਜਿਹੜੀ ਉਹ ਅੰਡਰ ਪ੍ਰੋਸੈਸ ਹੋਣੀ ਚਾਹੀਦੀ ਹੈ, ਤਾਂ ਤੁਸੀਂ ਆਪਣੀ ਕਹਿ ਸਕਦੇ ਕਿ ਜਿਹੜੀ ਇਹਦੇ ਵਿੱਚ ਤੁਸੀਂ ਆਪਣਾ ਓਪਨ ਵਰਕ ਪਰਮਿਟ ਜਿਹੜਾ ਉਹ ਅਪਲਾਈ ਕਰ ਸਕਦੇ ਹੋ। ਤੇ ਤੁਹਾਡੀ ਜਿਹੜੀ ਇਹ ਟੈਂਪਰੇਰੀ ਪਬਲਿਕ ਪਾਲਿਸੀ ਹੈ, ਇਸ ਨੂੰ ਹੁਣ ਦਸੰਬਰ ਇਕੱਤੀ ਦੋ ਹਜ਼ਾਰ ਛੱਬੀ ਤੱਕ ਐਕਸਟੈਂਡ ਕਰ ਦਿੱਤਾ ਗਿਆ ਹੈ। ਸੋ ਇੱਕ ਬਹੁਤ ਚੰਗੀ ਅਪਡੇਟ ਹੈ, ਖਾਸ ਕਰਕੇ ਕੈਨੇਡਾ ਤੋਂ ਲਗਾਤਾਰ ਨੈਗੇਟਿਵ ਨਿਊਜ਼ ਆ ਰਹੀਆਂ ਸੀ। ਹਾਲਾਂਕਿ ਉਹਨਾਂ ਵਾਸਤੇ ਕਹਿ ਸਕਦੇ ਜ਼ਿਆਦਾ ਖਾਸ ਹੈ ਜਿਹੜੇ ਕੈਨੇਡਾ ਦੇ ਵਿੱਚ ਇਸ ਪਬਲਿਕ ਪਾਲਿਸੀ ਦੇ ਅੰਡਰ ਆਉਂਦੇ ਨੇ।
ਪਰ ਜੇਕਰ ਇਸ ਪੁਆਇੰਟ ਆਫ View ਤੋਂ ਪੂਰੇ Immigration ਪ੍ਰੋਸੈਸ ਦੀ ਗੱਲ ਕੀਤੀ ਜਾਵੇ ਤੇ ਇੱਕ ਪਾਸੇ ਜਿੱਥੇ ਕੈਨੇਡਾ ਨੇ ਇੱਕ ਹੀ ਕਹਿ ਸਕਦੇ ਆ ਕਿ ਲਗਾਤਾਰ ਨੈਗੇਟਿਵ ਨਿਊਜ਼ ਦਾ ਦੌਰ ਸੀਗਾ, ਤੇ ਉਸ ਦੌਰਾਨ ਜੇਕਰ ਅਜਿਹੀ ਕੋਈ ਪਾਲਿਸੀ ਜਿਹੜੀ ਉਹਨੂੰ ਐਕਸਟੈਂਡ ਕੀਤਾ ਜਾਂਦਾ ਹੈ ਤਾਂ ਆਪਣੇ ਆਪ ਦੇ ਵਿੱਚ ਇੱਕ ਚੰਗੀ ਖਬਰ ਮੰਨੀ ਜਾਏਗੀ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਚੈਨਲ ਹੈ, ਤੁਹਾਡੀ ਗੱਲ ਹੁੰਦੀ ਹੈ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੀਪਸ not SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।